ਬਹੁਤ ਪੁਰਾਣੀ ਗੱਲ ਹੈ। ਉਦੋਂ ਲੋਕ ਮਿੱਟੀ ਨਾਲ ਲਿੱਪ-ਪੋਚ ਕੇ ਬਣਾਏ ਕੱਚੇ ਘਰਾਂ 'ਚ ਰਹਿੰਦੇ ਸਨ। ਐਵੇਂ ਹੀ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਜੋੜਾ ਆਪਣੀ ਛੋਟੀ ਜਿਹੀ ਕੋਠੜੀ 'ਚ ਰਹਿੰਦਾ ਸੀ। ਭਰ ਸਿਆਲ ਦੀ ਠੰਢੀ ਰਾਤ ਸੀ ਤੇ ਉੱਤੋਂ ਹਲਕੀ-ਹਲਕੀ ਕਿਣਮਿਣ ਵੀ ਹੋ ਰਹੀ ਸੀ। ਦੋਵੇਂ ਪਤੀ-ਪਤਨੀ ਅੰਦਰ ਆਪਣੇ-ਆਪਣੇ ਮੰਜੇ 'ਤੇ ਘੂਕ ਨਿੱਘ 'ਚ ਸੁੱਤੇ ਪਏ ਸਨ। ਅਚਾਨਕ ਅੱਧੀ ਰਾਤ ਨੂੰ ਕੋਠੜੀ ਦਾ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਤੇ ਮਾਈ ਦੀ ਅੱਖ ਖੁੱਲ੍ਹ ਗਈ। ਆਪਣੀ ਰਜਾਈ 'ਚੋਂ ਮੂੰਹ ਬਾਹਰ ਕੱਢ ਕੇ ਉਹ ਦਰਵਾਜ਼ੇ ਵੱਲ ਝਾਕਣ ਲੱਗੀ। ਇਸ ਤੋਂ ਪਹਿਲਾਂ ਕਿ ਉਹ ਉੱਠ ਕੇ ਬੈਠਦੀ, ਕੋਠੜੀ ਅੰਦਰ ਬਲਦੇ ਦੀਵੇ ਦੀ ਲੋਅ 'ਚ ਉਸ ਨੂੰ ਇੱਕ ਸ਼ੇਰ ਅੰਦਰ ਵੜਦਾ ਵਿਖਾਈ ਦਿੱਤਾ। ਮਾਈ ਦਾ ਤਾਂ ਸਾਹ ਹੀ ਸੂਤਿਆ ਗਿਆ। ਮੀਂਹ ਦਾ ਭੰਨਿਆ ਸ਼ੇਰ ਸੁੱਕੀ ਥਾਂ ਭਾਲਦਾ ਮਾਈ ਦੇ ਮੰਜੇ ਦੇ ਹੇਠ ਹੀ ਵੜ ਗਿਆ। ਮਾਈ ਦਾ ਉੱਪਰਲਾ ਸਾਹ ਉੱਪਰ ਤੇ ਹੇਠਲਾ ਸਾਹ ਹੇਠਾਂ। ਉਸ ਨੂੰ ਸੁੱਝ ਹੀ ਨਹੀਂ ਸੀ ਰਿਹਾ ਕਿ ਹੁਣ ਉਹ ਕੀ ਕਰੇ। ਨਾਲ ਵਾਲੀ ਮੰਜੀ 'ਤੇ ਉਸ ਦਾ ਘਰਵਾਲਾ ਇਸ ਸਭ ਤੋਂ ਅਣਜਾਣ ਆਪਣੀ ਨੀਂਦੇ ਆਰਾਮ ਨਾਲ ਪਿਆ ਸੀ। ਸ਼ੇਰ ਦੇ ਡਰ ਨਾਲ ਸਹਿਮੀ ਹੋਈ ਮਾਈ ਆਪਣੇ ਮਨ 'ਚ ਤਰ੍ਹਾਂ-ਤਰ੍ਹਾਂ ਦੀਆਂ ਤਰਕੀਬਾਂ ਲਾਉਣ ਲੱਗੀ। ਆਖ਼ਰ ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ ਤੇ ਉਸ ਨੇ ਲੇਟੇ-ਲੇਟੇ ਹੀ ਇੱਕ ਮੁਹਾਰਨੀ ਬੋਲਣੀ ਸ਼ੁਰੂ ਕਰ ਦਿੱਤੀ, "ਮੀਂਹ ਤੋਂ ਨਾ ਡਰਦੀ, ਸ਼ੀਂਹ ਤੋਂ ਨਾ ਡਰਦੀ, ਮੈਂ ਡਰਦੀ ਚੰਦਰੇ ਤੁਪਕੇ ਤੋਂ।" ਹੌਲੀ-ਹੌਲੀ ਮਾਈ ਨੇ ਆਪਣਾ ਸੁਰ ਉੱਚਾ ਕਰਨਾ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਸੁਣ ਕੇ ਉਸ ਦੇ ਬਜ਼ੁਰਗ ਪਤੀ ਦੀ ਵੀ ਅੱਖ ਖੁੱਲ੍ਹ ਗਈ। ਹੈਰਾਨ ਹੋਇਆ ਉਹ ਰਜਾਈ ਦੇ ਅੰਦਰੋਂ ਹੀ ਬੋਲਿਆ, "ਕੀ ਹੋਇਆ ਭਾਗਵਾਨੇ, ਤੂੰ ਇਹ ਰਾਗ ਕਿਉਂ ਗਾਉਣ ਲੱਗੀ ਏਂ ਅੱਧੀ ਰਾਤ ਨੂੰ?" "ਜੀ ਤੁਹਾਨੂੰ ਨਹੀਂ ਪਤਾ ਬਾਹਰ ਕਿੰਨਾ ਮੀਂਹ ਲੱਗਿਆ। ਉੱਪਰੋਂ ਆਪਾਂ ਤੋਂ ਕੋਠੜੀ ਦੀ ਛੱਤ ਵੀ ਨਹੀਂ ਲਿੱਪੀ ਗਈ। ਲੈ ਹੁਣ ਤੁਪਕਾ ਤਾਂ ਆਇਆ ਕਿ ਆਇਆ।" ਮਾਈ ਦਾ ਇਸ਼ਾਰਾ ਛੱਤ ਦੇ ਚੋਣ ਕਾਰਨ ਅੰਦਰ ਡਿੱਗਣ ਵਾਲੀਆਂ ਪਾਣੀ ਦੀਆਂ ਬੂੰਦਾਂ ਤੋਂ ਸੀ। ਪਿਛਲੀ ਵਾਰ ਜਦੋਂ ਝੜੀ ਲੱਗੀ ਸੀ ਤਾਂ ਛੱਤ ਦੇ ਚੋਣ ਕਾਰਨ ਉਹ ਦੋਵੇਂ ਪਰੇਸ਼ਾਨ ਹੋਏ ਸਨ। ਹੁਣ ਇੰਨੀ ਠੰਢ ਸੀ ਕਿ ਛੱਤ 'ਚੋਂ ਡਿੱਗਣ ਵਾਲੇ ਠੰਡੇ-ਠੰਡੇ ਤੁਪਕਿਆਂ ਦਾ ਨਾਂ ਸੁਣ ਕੇ ਬਜ਼ੁਰਗ ਨੂੰ ਕਾਂਬਾ ਛਿੜ ਗਿਆ। ਉਸ ਨੇ ਸੋਚਿਆ, ਸ਼ਾਇਦ ਇਹ ਮੁਹਾਰਨੀ ਬੋਲ ਕੇ ਉਸ ਦੀ ਘਰਵਾਲੀ ਰੱਬ ਅੱਗੇ ਛੱਤ ਦੇ ਨਾ ਚੋਣ ਦੀ ਅਰਦਾਸ ਕਰ ਰਹੀ ਹੈ। ਸੋ ਉਸ ਨੇ ਵੀ ਆਪਣੀ ਘਰਵਾਲੀ ਨਾਲ ਸੁਰ ਮਿਲਾ ਕੇ ਬੋਲਣਾ ਸ਼ੁਰੂ ਕਰ ਦਿੱਤਾ, "ਮੀਂਹ ਤੋਂ ਨਾ ਡਰਦਾ, ਸ਼ੀਂਹ ਤੋਂ ਨਾ ਡਰਦਾ, ਮੈਂ ਡਰਦਾ ਚੰਦਰੇ ਤੁਪਕੇ ਤੋਂ।" ਮਾਈ ਦੀ ਮੰਜੀ ਹੇਠਾਂ ਬੈਠਾ ਠੰਢ ਨਾਲ ਕੰਬ ਰਿਹਾ ਸ਼ੇਰ ਉਹਨਾਂ ਦੋਵਾਂ ਦਾ ਇਹ ਰਾਗ ਸੁਣ ਕੇ ਸੋਚਾਂ 'ਚ ਪੈ ਗਿਆ, "ਮੈਂ ਤਾਂ ਮੀਂਹ ਤੋਂ ਡਰਦਾ ਇੱਥੇ ਲੁਕ ਕੇ ਬੈਠਾਂ, ਪਰ ਇਹ ਤੁਪਕਾ ਕਿਹੜੀ ਸ਼ੈਅ ਹੈ ਜੋ ਉਹ ਦੋਵੇਂ ਉਸ ਨੂੰ ਮੇਰੇ ਤੋਂ ਵੀ ਅਤੇ ਮੀਂਹ ਤੋਂ ਵੀ ਵੱਧ ਭਿਆਨਕ ਆਖ ਰਹੇ ਹਨ? ਜ਼ਰੂਰ ਹੀ ਤੁਪਕਾ ਕੋਈ ਡਰਾਉਣੀ ਸ਼ੈਅ ਹੋਵੇਗਾ।" ਇਹ ਸੋਚ ਸ਼ੇਰ ਨੇ ਉੱਥੋਂ ਖਿਸਕ ਜਾਣ ਵਿੱਚ ਹੀ ਭਲਾਈ ਸਮਝੀ। ਉਸ ਨੇ ਚੁੱਪ-ਚਪੀਤੇ ਆਪਣੇ ਕੰਨ ਲਮਕਾਏ ਤੇ ਉੱਥੋਂ ਤੁਰਦਾ ਬਣਿਆ। ਜਿਉਂ ਹੀ ਸ਼ੇਰ ਕੋਠੜੀ 'ਚੋਂ ਬਾਹਰ ਨਿਕਲਿਆ ਤਾਂ ਮਾਈ ਨੇ ਮੰਜੀ ਤੋਂ ਉੱਠ ਕੇ ਫਟਾਫਟ ਦਰਵਾਜ਼ੇ ਦੀ ਕੁੰਡੀ ਚੰਗੀ ਤਰ੍ਹਾਂ ਬੰਦ ਕਰ ਦਿੱਤੀ ਤੇ ਫਿਰ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਸੁਣਾਈ। ਉਸ ਦੀ ਇਸ ਸਿਆਣਪ ਭਰੀ ਚਾਲ ਨਾਲ ਸ਼ੇਰ ਦੇ ਭੱਜ ਜਾਣ 'ਤੇ ਉਹ ਬੜਾ ਹੀ ਖੁਸ਼ ਹੋਇਆ। ਹੱਸਦੇ-ਹਸਾਉਂਦੇ ਉਹ ਦੋਵੇਂ ਫਿਰ ਤੋਂ ਬੇਫ਼ਿਕਰ ਹੋ ਕੇ ਸੌਂ ਗਏ। ਜਦੋਂ ਇਹ ਛੋਟੀਆਂ-ਛੋਟੀਆਂ ਕਹਾਣੀਆਂ ਬਚਪਨ ਵਿੱਚ ਸੁਣਦੇ ਹੁੰਦੇ ਸੀ ਤਾਂ ਕਿੰਨਾ ਚੰਗਾ ਲੱਗਦਾ ਹੁੰਦਾ ਸੀ।